ਆ। ਭਾਈ ਪੈੜਾ ਜੀ, ਕਿੰਨੇ ਹੋਰ ਗੁਰਸਿੱਖ, ਭਾਈ ਮਨਸੁਖ, ਵਾਹਿਗੁਰੂ ਕਿਰਪਾਲੂ ਹੋਇਆ, ਜਿਨ੍ਹਾਂ ਤੇ ਵਾਹਿਗੁਰੂ ਕਿਰਪਾਲੂ ਹੋਇਆ, ਕਿਰਪਾ ਹੋਈ, ਵਾਹਿਗੁਰੂ ਦੀ ਬਖਸ਼ਿਸ਼ ਹੋਈ, ਉਹਨਾਂ ਨੂੰ ਵਾਹਿਗੁਰੂ ਨੇ ਆਪਣੇ ਨਾਲ ਮਿਲਾਇਆ। ਹਰ ਗੁਰ ਨਾਨਕ ਜਿਨ ਪਰਸਿਓ ਸੇ ਜਨਮ ਮਰਨ ਦੋਹੁ ਥੇਹ ਰਹਿਓ। ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਦੇਖਿਆ ਨਾ, ਜਿਹੜੀਆਂ ਅੱਖਾਂ ਨੇ, ਹਰ ਵਾਰੀ ਸੋਚ ਕੇ ਦੇਖਿਓ, ਗੁਰੂ ਨਾਨਕ ਪਾਤਸ਼ਾਹ ਉਹਨਾਂ ਹੀ, ਗੁਰੂ ਪਾਤਸ਼ਾਹ ਜਿਨ੍ਹਾਂ ਕੋਲ ਗਏ ਆ, ਉਹਨਾਂ ਬੰਦਿਆਂ ਕੋਲ ਗਏ ਜਿਨ੍ਹਾਂ ਨੂੰ ਦਰਸ਼ਨ ਦੇਣਾ ਚਾਹੁੰਦੇ ਸੀ। ਉਹਨਾਂ ਨਾਲ ਹੀ ਜਾ ਕੇ ਗੁਰੂ ਪਾਤਸ਼ਾਹ ਨੇ ਗੱਲਬਾਤ ਕੀਤੀ ਜਿਨ੍ਹਾਂ ਨਾਲ ਗੱਲਬਾਤ ਕਰਨੀ ਚਾਹੁੰਦੇ, ਮਤਲਬ ਉਹੀ ਦੇਖ ਸਕੇ ਗੁਰੂ ਪਾਤਸ਼ਾਹ ਨੂੰ ਜਿਨ੍ਹਾਂ ਨੂੰ ਉਹ ਦੇਖਣਾ ਚਾਹੁੰਦੇ ਸੀ। ਉਹ ਜਿਨ੍ਹਾਂ ਨੇ ਦੇਖਿਆ ਗੁਰੂ ਪਾਤਸ਼ਾਹ ਨੂੰ, ਗੁਰੂ ਨਾਨਕ ਜੀ ਨੂੰ ਸੁਣਿਆ ਵੇਖਿਆ ਸੀ, ਉਹਦੇ ਦਰਸ਼ਨ ਹੋ ਗਏ ਨਾ, ਰੱਬ ਦੇ ਦਰਸ਼ਨ ਜਿਹਨੂੰ ਹੋ ਗਏ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਜੇ ਜਿਨ੍ਹਾਂ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਵਿਚਰੇ, ਦਰਵਾਜ਼ੇ ਤੇ ਖੜਿਆ ਹੋਇਆ ਵਾਹਿਗੁਰੂ, ਉਹ ਕੀ ਪਤਾ ਉਹਨਾਂ ਜੀਵਾਂ ਦੀ ਪਹਿਲਾਂ ਕਿੰਨੀ ਭਗਤੀ, ਕਿੰਨੇ ਜਨਮ ਉਹਨਾਂ ਨੇ ਵਾਹਿਗੁਰੂ ਨੂੰ ਯਾਦ ਕੀਤਾ ਹੋਊਗਾ, ਪਰ ਆਪਾਂ ਨੂੰ ਇਹ ਥੋੜ੍ਹੀ ਪਤਾ ਕਿ ਉਹਦੀ ਕਿੰਨੀ ਭਗਤੀ ਹੋਊਗੀ, ਕਿੰਨੇ ਜਨਮ ਅਜਾਈਂ ਤੇ ਨਹੀਂ ਚਲਾ ਗਿਆ ਉਹਦੇ ਦਰਵਾਜ਼ੇ ਤੇ ਜਾ ਖੜਾ ਹੋਇਆ, ਆਪ ਜਾ ਕੇ ਖੜਕਾਇਆ ਦਰਵਾਜ਼ਾ। ਪਰ ਗੁਰੂ ਪਾਤਸ਼ਾਹ ਨੇ ਭਾਈ ਲਾਲੋ ਨੂੰ ਦੇ ਦਿੱਤਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦੇ ਵਿੱਚ ਉਹਦਾ ਨਾਂ ਦਰਜ ਕਰ ਦਿੱਤਾ। ਕਿੰਨੀ ਵਾਰੀ ਲਿਖਿਆ ਵੇ ਲਾਲੋ, ਕਰ ਦਿੱਤਾ ਹਮੇਸ਼ਾ ਦੇ ਲਈ। ਸੋ ਉਹੀ ਗੁਰੂ ਅਰਜਨ ਦੇਵ ਪਾਤਸ਼ਾਹ ਸਿਫਤ ਦੇਖੋ, ਸਿਫਤ ਕਰਨ ਦਾ ਢੰਗ ਦੇਖੋ। ਅਸੀਂ ਸਿਫਤਾਂ ਕਰਾਂਗੇ ਤੇ ਸ਼ਾਇਦ ਪਤਾ ਨਹੀਂ ਸਾਡੇ ਢੰਗ ਹੀ ਹੋਰ ਹੁੰਦੇ ਆ, ਪਰ ਗੁਰੂ ਸਾਹਿਬ ਸਿਫਤ ਕਰ ਰਹੇ ਤੇ ਪਹਿਲਾਂ ਵਾਹਿਗੁਰੂ ਦੀ ਗੱਲ ਕਰ ਰਹੇ, ਉਹ ਫਿਰ ਦੱਸ ਰਹੇ ਵਾਹਿਗੁਰੂ 'ਚ ਗੁਰੂ ਨਾਨਕ 'ਚ ਫਰਕ ਨਹੀਂ ਹੈਗਾ, ਇੱਕੋ ਹੀ ਆ ਉਹ, ਕੋਈ ਫਰਕ ਨਹੀਂ ਉਹਨਾਂ ਦੇ ਵਿੱਚ। ਕਾਰ ਵੀ ਆ ਉਹਦਾ ਅਨੰਤ ਰੂਪ, ਨਿਰਮਲ ਰੂਪ ਗੁਰੂ ਪਾਤਸ਼ਾਹ। ਸੋ ਉਹਨੂੰ ਵਾਹਿਗੁਰੂ ਨੇ ਨੇ ਆਪਣੀਆਂ ਅੱਖਾਂ ਨਾਲ ਦੇਖਿਆ, ਪਰਸਿਆ, ਸੇ ਜਨਮ ਮਰਨ ਦੋਹੁ ਥੇਹ ਰਹਿਓ, ਜੰਮਣ ਮਰਨ ਤੋਂ ਦੋਵਾਂ ਤੋਂ ਹੀ ਰਹਿਤ ਹੋ ਗਿਆ ਉਹ, ਜਿਹਨੇ ਗੁਰੂ ਪਾਤਸ਼ਾਹ ਨੂੰ ਦੇਖਿਆ। ਸਤ ਸਤ ਹਰ ਸਤ ਸਤ ਸਤੇ ਸਤ। ਹੋਂਦ ਆ ਜੀ, ਸਾਡੀ ਹੋਂਦ ਨਹੀਂ ਹੈਗੀ, ਅਸੀਂ ਹੋਂਦ ਮੰਨੀ ਬੈਠੇ ਹਾਂ। ਸਾਨੂੰ ਸਾਡੀ ਹੋਂਦ ਤੇ ਕਿੰਨਾ ਅਹੰਕਾਰ ਹੈ ਇਸ ਗੱਲ ਦਾ ਸਾਨੂੰ, ਮੈਂ ਹਾਂ, ਜਿੰਨਾ ਚਿਰ ਮੈਂ ਹਾਂ ਕੌਣ ਹੁੰਦਾ ਮੈਨੂੰ ਕੋਈ ਕੁਛ ਕਹਿਣ ਵਾਲਾ, ਕੋਈ ਮੈਨੂੰ ਸਮਝਾਉਣ ਵਾਲਾ। ਜਿੰਦੀ ਆਪਣਾ ਅੰਦਰ ਵੀ ਵਾਹਿਗੁਰੂ ਬੈਠਾ ਹੋਇਆ, ਸਾਡੀ ਹੋਂਦ ਨਹੀਂ ਹੈਗੀ, ਅਸੀਂ ਹੋਂਦ ਮੰਨੀ ਬੈਠੇ ਹਾਂ। ਤੇ ਵਾਹਿਗੁਰੂ ਦਾ ਸਦੀਵੀ ਹੋਂਦ ਵਾਲਾ ਆ, ਉਹ ਤਾਂ ਸਦੀਵੀ ਹੋਂਦ ਵਾਲਾ ਆ। ਬੇਸ਼ੱਕ ਅਸੀਂ ਉਹਨੂੰ ਮੰਨ ਹੀ ਨਹੀਂ ਰਹੇ, ਸਾਨੂੰ ਲੱਗਦਾ ਰੱਬ ਹੀ ਨਹੀਂ ਹੈਗਾ, ਅਸੀਂ ਉਹਦੀ ਹੋਂਦ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਆ। ਸਦੀਵੀ ਹੋਂਦ ਵਾਲਾ ਆ ਵਾਹਿਗੁਰੂ। ਕਰਦੇ ਰਹੀਏ ਹਮੇਸ਼ਾ ਉਹਦੀ ਸਿਫਤ ਕਰਦੇ ਰਹੀਏ, ਸਿਮਰਨ ਕਰਦੇ ਰਹੀਏ। ਦੂਸਰਾ ਆਨ ਨਾ ਔਵਰ ਪੁਰਖ ਪਉ ਰਾਤਨ ਸੁਣੀਏ, ਦੂਜਾ ਨਹੀਂ ਹੈਗਾ।
ਆਨ ਨਾ ਅਵਰ, ਕੋਈ ਹੋਰ ਦੂਜਾ ਨਹੀਂ ਹੈਗਾ। ਪੁਰਖ ਪੁਰਾਤਨ ਸੁਣੀਏ, ਉਹ ਪੁਰਖ ਆ ਜਿਹੜਾ ਵਾਹਿਗੁਰੂ ਆ, ਕਰਤਾ ਪੁਰਖ, ਪੁਰਾਤਨ ਬੜਾ ਪੁਰਾਣਾ ਆ ਉਹ। ਸਭ ਤੋਂ ਪੁਰਾਣਾ ਕੌਣ? ਵਾਹਿਗੁਰੂ। ਕਿਉਂਕਿ ਸਭ ਕੁਛ ਰੱਬ ਨੇ ਹੀ ਬਣਾਇਆ ਨਾ, ਵਾਹਿਗੁਰੂ ਨੇ ਹੀ ਬਣਾਇਆ ਸਾਰਾ ਕੁਛ, ਵਾਹਿਗੁਰੂ ਤੋਂ ਹੀ ਬਣਿਆ, ਵਾਹਿਗੁਰੂ ਨੇ ਹੀ ਬਣਾਇਆ। ਜਿਹਨੇ ਬਣਾਇਆ ਇਹਦਾ ਮਤਲਬ ਪਹਿਲਾਂ ਸੀ, ਉਹਦੇ ਵਿੱਚ ਉਹਦੀ ਬਣਾਈ ਹੋਈ ਚੀਜ਼ ਬਾਅਦ ਵਿੱਚ ਬਣੀ ਆ, ਉਹਨੇ ਬਣਾਈ ਆ ਵਾਹਿਗੁਰੂ। ਵਾਹਿਗੁਰੂ ਨੂੰ ਤਾਂ ਕਿਸੇ ਨੇ ਨਹੀਂ ਮੰਨਦਾ, ਪਰ ਵੱਧ ਤੋਂ ਵੱਧ ਇੰਨਾ ਹੀ ਆ, ਜਿਵੇਂ ਆਪਾਂ ਧਰੂ ਤੋਂ ਹੀ ਸ਼ੁਰੂਆਤ ਕਰਾਂਗੇ, ਰਾਜੇ ਜਨਕ ਤੋਂ ਹੀ ਹੁਣ ਤੱਕ ਦਾ ਜਿੰਨਾ ਇਤਿਹਾਸ ਆ ਦੁਨੀਆ ਦਾ। ਤਾਂ ਵਾਹਿਗੁਰੂ ਜੇ ਆਪਾਂ ਰੱਬ ਦੀ ਗੱਲ ਕਰੀਏ, ਧਰਤੀ ਕਦੋਂ ਬਣੀ, ਹਵਾ ਪਾਣੀ ਅੱਗ ਕਦੋਂ ਬਣੇ, ਪਤਾ ਨਹੀਂ ਕਦੋਂ ਬਣੇ, ਯੁੱਗ ਕਦੋਂ ਬਣੇ ਪਤਾ ਨਹੀਂ, ਸਾਨੂੰ ਨਹੀਂ ਪਤਾ, ਪਰ ਬਣੇ ਆ ਕਦੋਂ, ਅਰਬਾਂ ਖਰਬਾਂ ਸਾਲ ਪਹਿਲਾਂ ਬਣੇ ਹੋਣਗੇ। ਸੋ ਯੁੱਗ ਕਿਹਨੇ ਬਣਾਏ, ਸਮਾਂ ਕਿਹਨੇ ਬਣਾਇਆ, ਪੰਜ ਤੱਤ ਕਿਹਨੇ ਬਣਾਏ? ਵਾਹਿਗੁਰੂ ਨੇ, ਪ੍ਰਕਾਸ਼ ਵਾਹਿਗੁਰੂ ਨੇ। ਰਾਮ, ਅੱਲਾ, ਗੋਡ ਜਿਹਨੂੰ ਆਪਾਂ ਵਾਹਿਗੁਰੂ ਕਹਿੰਦੇ ਆ, ਉਹਨੇ ਬਣਾਏ ਆ ਸਾਰੇ ਪੰਜ ਭੂਤ, ਪੰਜ ਤੱਤ, ਸਾਰੀ ਕੁਦਰਤ ਉਹਨੇ ਸਾਜੀ ਆ। ਉਹ ਕਰਤਾ ਆ, ਉਹ ਪੁਰਖ ਆ। ਪੁਰਖ ਪੁਰਾਤਨ ਸੁਣੀਏ, ਬੜਾ ਪੁਰਾਣਾ ਭਾਵ ਸ਼ੁਰੂ ਤੋਂ ਆ, ਆਦਿ ਤੋਂ ਆ। ਐਵੇਂ ਤਾਂ ਨਹੀਂ ਗੁਰੂ ਪਾਤਸ਼ਾਹ ਨੇ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪੁਰਖ ਨਾ ਜਿਹੜਾ ਵਾਹਿਗੁਰੂ ਆ, ਉਹ ਨਾਸ਼ ਤੋਂ ਰਹਿਤ ਆ, ਉਹ ਬੜਾ ਪੁਰਾਣਾ ਆ, ਪੁਰਖ ਪੁਰਾਤਨ ਸੁਣਿਆ ਜਾਂਦਾ ਹੈ। ਜਸ ਵੇਦ ਪੁਰਾਣੀ ਗਾਇਆ, ਵੇਦਾਂ ਨੇ ਪੁਰਾਣਾਂ ਨੇ ਵੀ ਉਹਦਾ ਜਸ ਗਾਇਆ ਵਾਹਿਗੁਰੂ ਦਾ। ਸਾਰੇ ਉਹਦਾ ਜਸ ਗਾਉਂਦੇ ਆਏ ਆ, ਗਾਉਂਦੇ ਰਹੇ ਆ, ਗਾਉਂਦੇ ਰਹਿਣਗੇ। ਸਾਰੀ ਕੁਦਰਤ, ਸਾਰੀ ਸ੍ਰਿਸ਼ਟੀ ਅੱਗੇ ਵੀ ਇਸੇ ਤਰ੍ਹਾਂ ਜੀਵ ਉਹਦੀਆਂ ਸਿਫਤਾਂ ਕਰਦੇ ਰਹਿਣਗੇ। ਪਰ ਪੁਰਖ ਬਹੁਤ ਪੁਰਾਣਾ ਆ, ਭਾਵ ਬੜੇ ਚਿਰਾਂ ਦਾ ਆ, ਉਸ ਤੋਂ ਪੁਰਾਣਾ ਕੋਈ ਨਹੀਂ ਹੈਗਾ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਹੀ ਆ। ਦੂਸਰਾ ਨਾ ਹੋਰ ਕੋਈ, ਕੋਈ ਦੂਜਾ ਹੋਰ ਉਹਦੇ ਵਰਗਾ ਹੈ ਨਹੀਂ, ਕੋਈ ਹੋਰ ਨਹੀਂ ਦੂਜਾ ਹੈਗਾ ਵਾਹਿਗੁਰੂ ਵਰਗਾ। ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸਭ ਸੁਖ ਪਾਏ। ਸੋ ਕਹਿੰਦੇ ਅਮ- ਉਹਦਾ ਨਾਮ ਹੀ ਅੰਮ੍ਰਿਤ ਆ, ਵਾਹਿਗੁਰੂ, ਵਾਹਿਗੁਰੂ ਆਪ ਹੀ ਅੰਮ੍ਰਿਤ ਆ। ਸੋ ਬਸ ਗੱਲ ਫਿਰ ਬਾਰ-ਬਾਰ ਉੱਥੇ ਹੀ ਜਾਊਗੀ ਕਿ ਸਾਡਾ ਪ੍ਰੈਕਟੀਕਲ ਹੈ ਨਹੀਂ, ਅਸੀਂ ਕਦੀ ਦੇਖਿਆ ਨਹੀਂ ਵਾਹਿਗੁਰੂ ਨੂੰ। ਗੁਰੂ ਪਾਤਸ਼ਾਹ ਨੇ ਦੇਖਿਆ ਆ, ਭਗਤਾਂ ਨੇ ਦੇਖਿਆ ਆ, ਦੇਖ ਕੇ ਉਹਨਾਂ ਨੇ ਜੋ ਕੁਛ ਆਪਣੇ ਪ੍ਰੈਕਟੀਕਲ ਆ ਜਿਹੜੇ ਉਹੀ ਉਹਨਾਂ ਦੀ ਬਾਣੀ ਆ। ਜਿਸ ਤਰੀਕੇ ਨਾਲ ਗੁਰੂ ਪਾਤਸ਼ਾਹ ਗੱਲ ਕਰ, ਤੇਰੀ ਮੁੰਦ ਕਟਾਰੇ ਜੇਵੜਾ ਤੈਨੂੰ ਲੋਭੀ ਲੋਭ ਲੁਭਾਇਆ। ਕਿ ਵਾਹਿਗੁਰੂ ਦੀਆਂ ਜਿਵੇਂ ਆਈ ਕੰਟੈਕਟ ਹੁੰਦਾ ਨਾ, ਜੇ ਅਸੀਂ ਵਾਹਿਗੁਰੂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੀਏ ਤਾਂ ਉਹਦੀਆਂ ਅੱਖਾਂ 'ਚ ਜੇ ਅਸੀਂ ਅੱਖਾਂ ਪਾ ਕੇ ਪਹਿਲੀ ਗੱਲ ਅਸੀਂ ਦੇਖ ਨਹੀਂ ਸਕਾਂਗੇ, ਬਹੁਤ ਤੇਜ਼ ਆ ਵਾਹਿਗੁਰੂ ਦਾ ਪ੍ਰਤਾਪ ਬਹੁਤ ਹੁੰਦਾ। ਪਰ ਫਿਰ ਵੀ ਜੇ ਮੰਨ ਲਓ ਜੀਵ ਇਸਤਰੀ ਦੇਖੇ ਵੀ ਤਾਂ ਕਟਾਰ ਦਾ ਕੰਮ ਕਰਦੇ ਆ ਉਹਦੇ ਨੇਤਰ ਆ ਜਿਹੜੇ।
ਮਤਲਬ ਇੰਨਾ ਕੁ ਪਿਆਰ ਉਹ ਰੂਹ ਦੇ ਅੰਦਰ ਚਲਾ ਜਾਂਦਾ ਹੈ ਇੱਕਦਮ ਕਿ ਉਹ ਉਹਦੇ ਜੋਗੀ ਰਹਿ ਹੋ ਕੇ ਰਹਿ ਜਾਂਦੀ ਹੈ, ਉਹ ਜੀਵ ਇਸਤਰੀ ਵਾਹਿਗੁਰੂ ਦੀ ਹੋ ਕੇ ਰਹਿ ਜਾਂਦੀ ਹੈ। ਦਾ ਨਾਮ ਹੀ ਅੰਮ੍ਰਿਤ ਆ, ਆਪ ਹੀ ਅੰਮ੍ਰਿਤ ਆ, ਆਪ ਹੀ ਅੰਮ੍ਰਿਤ ਆ। ਵਾਹਿਗੁਰੂ ਅੰਮ੍ਰਿਤ ਨਾਲ ਹੀ ਭਰਿਆ ਹੋਇਆ, ਕਿੰਨਾ ਪਵਿੱਤਰ ਆ, ਉਹਦੇ ਨਾਲ ਰਹਿ ਕੇ ਰੂਹ ਕਿੰਨੀ ਪਵਿੱਤਰ ਹੋ ਜਾਂਦੀ ਹੈ, ਕੋਈ ਅੰਦਾਜ਼ਾ ਨਹੀਂ। ਅਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਨਾ ਇਹਨਾਂ ਗੱਲਾਂ ਦਾ। ਦੇਖੋ, ਇੱਕ ਪਾਸੇ ਜਦੋਂ ਬਾਣੀ ਦੀਆਂ ਡੂੰਘਾਈਆਂ ਵੱਲ ਆਪਾਂ ਦੇਖਦੇ ਹਾਂ ਕਿ ਗੁਰੂ ਪਾਤਸ਼ਾਹ ਕਿੱਥੋਂ ਦੀਆਂ ਗੱਲਾਂ ਕਰ ਰਹੇ, ਵਾਹਿਗੁਰੂ ਦੀਆਂ, ਵਾਹਿਗੁਰੂ ਦੇ ਘਰ ਦੀਆਂ, ਉਹਦੇ ਮਿਲਾਪ ਦੀਆਂ। ਤੇ ਜੇ ਆਪਾਂ ਇਹਨੂੰ ਸਿਰਫ ਪਾਠ ਤੱਕ ਹੀ ਸੀਮਿਤ ਰੱਖ ਲਿਆ ਰੱਖ ਲਿਆ ਉਸ ਬਾਣੀ ਨੂੰ, ਜਿਹੜੀ ਬਾਣੀ ਸਿੱਧੀ ਮਿਲਾ ਹੀ ਦਿੰਦੀ ਹੈ ਵਾਹਿਗੁਰੂ ਨਾਲ। ਪੁਰਖ ਪੁਰਾਤਨ ਸੁਣੀਏ, ਬੜਾ ਪੁਰਾਣਾ ਹੈ ਉਹ ਪੁਰਖ। ਅੰਮ੍ਰਿਤ ਹਰ ਕੋ ਨਾਮ, ਉਹਦਾ ਨਾਮ ਹੀ ਅੰਮ੍ਰਿਤ ਆ, ਉਹਦਾ ਨਾਮ ਹੀ ਲਏ ਨਾ ਕੋਈ ਅਮਰ ਹੋ ਜਾਂਦਾ ਹੈ, ਮੌਤ ਹੀ ਪਰੇ ਹੋ ਜਾਂਦੀ ਹੈ, ਕਾਲ ਤੋਂ ਰਹਿਤ ਹੋ ਜਾਂਦਾ ਹੈ। ਕਿਵੇਂ ਦਾ ਨਾਮ ਆਉਂਦਾ, ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸਭ ਸੁਖ ਪਾਏ। ਮਨ ਸਾਰੇ ਸੁੱਖ ਹਾਸਲ ਕਰ ਲੈਂਦਾ ਉਹਦਾ ਸਿਰਫ ਇੱਕ ਅੰਮ੍ਰਿਤ ਨਾਮ ਲੈ ਕੇ ਹੀ। ਮਨ ਕਿੰਨੀ ਤਰ੍ਹਾਂ ਦੇ ਪਦਾਰਥ ਭੋਗ ਕੇ ਕਿੰਨੀ ਤਰ੍ਹਾਂ ਦੇ ਸੁੱਖ ਲੈਂਦਾ ਸਾਡਾ ਮਨ, ਸਾਡਾ ਸਰੀਰ ਆ, ਗਿਆਨ ਇੰਦਰੀਆ, ਕਿੰਨੀ ਤਰ੍ਹਾਂ ਦੇ ਰਸ ਭੋਗ ਪਦਾਰਥ ਸਾਰੇ ਇੰਦਰੀਆਂ ਨਾਲ ਅਸੀਂ ਲੈਂਦੇ ਹਾਂ, ਸੁੱਖ ਲੈਂਦਾ ਮਨ, ਲੈਂਦਾ ਫਿਰਦਾ ਆ, ਫਿਰ ਵੀ ਵਿਚਾਰਾ ਕਲਪਿਆ ਰਹਿੰਦਾ ਕਿਉਂਕਿ ਉੱਦਾਂ ਦੇ ਸੁੱਖ ਮਿਲਦੇ ਨਹੀਂ ਜਿੱਦਾਂ ਦੇ ਉਹਨੂੰ ਚਾਹੀਦੇ ਹੁੰਦੇ ਆ। ਪਰ ਵਾਹਿਗੁਰੂ ਦਾ ਇੱਕ ਅੰਮ੍ਰਿਤ ਨਾਮ ਲੈ ਕੇ ਮਨ ਨੂੰ ਸਾਰੇ ਸੁੱਖ ਮਿਲ ਜਾਂਦੇ ਆ, ਮਨ ਹੀ ਮਸਤ ਹੋ ਜਾਂਦਾ ਹੈ, ਮਤਵਾਲਾ ਹੋ ਜਾਂਦਾ ਹੈ। ਸੋ ਇੱਕ ਕਿੱਡੀ ਵੱਡੀ ਖੇਡ ਆ ਵਾਹਿਗੁਰੂ ਦੀ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਖ ਲਿਖੇ ਕਾ ਲੈਣਾ, ਤੇਰੋ ਸੇਵ ਕੇ ਰੰਗ ਮਾਤਾ, ਮਾਤਾ ਦਾ ਮਤਵਾਲਾ ਹੋ ਜਾਂਦਾ, ਮਸਤ ਹੋ ਜਾਂਦਾ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨੇ ਮਨ ਰਾਤਾ, ਮਨ ਹੀ ਰੰਗਿਆ ਜਾਂਦਾ ਹੈ। ਪਰ ਮਨ ਨੂੰ ਸਾਰੇ ਹੀ ਸੁੱਖ ਮਿਲ ਜਾਂਦੇ ਆ ਵਾਹਿਗੁਰੂ ਦਾ ਅੰਮ੍ਰਿਤ ਨਾਮ ਲੈ ਕੇ। ਕਿਵੇਂ ਦਾ ਉਹਦਾ ਨਾਮ ਹੋਊਗਾ? ਨਾਮ ਤਾਂ ਉਹੀ ਹੈ ਜਿਹੜਾ ਸਾਨੂੰ ਜਪਾ ਰਿਹਾ ਇੱਥੇ, ਪਰ ਹਾਲੇ ਅਸੀਂ ਉਹਨਾਂ ਨਾਲ ਜੁੜ ਨਹੀਂ ਸਕੇ ਇਸ ਨਾਮ ਨਾਲ। ਸਾਡੀ ਅਟੈਂਸ਼ਨ ਹਾਲੇ ਇੰਨੀ ਹੋਈ ਨਹੀਂ ਉਸ ਨਾਮ ਦੇ ਨਾਲ। ਜੇ ਰਸਨ ਚਾਖਿਓ ਤੇ ਜਨ ਤ੍ਰਿਪਤ ਅਘਾਏ, ਜੇ ਰਸਨ ਚਾਖਿਓ, ਜਿਹੜੀ ਜ਼ੁਬਾਨ ਨੇ ਉਸ ਅੰਮ੍ਰਿਤ ਰਸ ਨੂੰ ਚੱਖ ਲਿਆ ਨਾ, ਉਹਦੇ ਨਾਮ ਵਿੱਚੋਂ ਅੰਮ੍ਰਿਤ ਰਸ ਨੂੰ ਚੱਖ ਲਿਆ, ਤੇ ਜਨ ਤ੍ਰਿਪਤ ਅਘਾਏ, ਉਹ ਬੰਦੇ ਰੱਜ ਗਏ। ਉਹ ਮੁੜ ਕੇ ਮਾਇਆ ਪਿੱਛੇ ਨਹੀਂ ਦੌੜੇ ਕਦੇ ਵੀ। ਉਹ ਬੰਦੇ ਰੱਜ ਗਏ ਹਮੇਸ਼ਾ ਲਈ, ਉਹ ਕਦੇ ਮਾਇਆ ਪਿੱਛੇ ਨਹੀਂ ਦੌੜੇ। ਉਹਨਾਂ ਦੇ ਅੰਦਰੋਂ ਮਾਇਆ ਦੀ, ਪਦਾਰਥਾਂ ਦੀ ਭੁੱਖ ਹੀ ਖਤਮ ਹੋ ਗਈ। ਉਹਨਾਂ ਨੇ ਕਿ- ਕਿਹੜਾ ਰਸ ਚੱਖ ਲਿਆ ਉਹਨਾਂ ਨੇ।
ਮੁੜ ਕੇ ਮਾਇਆ ਦੇ ਪਿੱਛੇ ਗਏ ਹੀ ਨਹੀਂ, ਉਹ ਮਾਇਆ ਦੇ ਪਿੱਛੇ ਦੌੜੇ ਹੀ ਨਹੀਂ, ਮਾਇਆ ਕਮਾਉਣ ਵੱਲ ਜਾਂ ਮਾਇਆ ਦੇ ਝਮੇਲੇ ਹੀ ਖਤਮ ਹੋ ਗਏ ਉਹਨਾਂ ਦੇ। ਕਿਵੇਂ ਦਾ ਉਹਦਾ ਨਾਮ ਹੋਊਗਾ? ਵਾਹਿਗੁਰੂ ਨੇ ਜਿਹੜੀ ਮਾਇਆ ਬਣਾਈ ਜਾਂ ਇੰਨੇ ਰੰਗ ਭਰੇ ਆ, ਇੰਨਾ ਰੰਗੀਨ ਕੀਤਾ ਪਿਆ ਮਾਹੌਲ ਸਾਰਾ, ਸੋ ਜੀਵਾਂ ਨੂੰ ਫਸਾਉਣ ਵਾਸਤੇ ਕੀਤਾ ਆ। ਪਰ ਇਹਦੇ ਪਿੱਛੇ ਇੱਕ ਹੋਰ ਵੀ ਰੀਜ਼ਨ ਹੈਗਾ ਆ। ਉਹਨੇ ਆਪਣੀ ਨਾਮ ਦੀ ਜਿਹੜੀ ਕਦਰ ਆ ਨਾ, ਉਹ ਵੀ ਤਾਂ ਪ੍ਰਗਟ ਕਰਨੀ ਸੀ ਕਿ ਉਹ ਕਿੱਦਾਂ ਦੀ ਕਿ ਇੰਨੇ ਰਸ, ਇੰਨੇ ਚਸਕੇ, ਇੰਨੇ ਰੰਗ ਮਾਇਆ ਦੇ, ਉਹ ਬੰਦਾ ਮੁੜ ਕੇ ਦੇਖਦਾ ਹੀ ਨਹੀਂ ਪਲਟ ਕੇ, ਜਿਹੜਾ ਇੱਕ ਨਾ ਉਹਦਾ ਨਾਮ ਦੇਖ ਲੈਂਦਾ ਆ, ਉਹਦਾ ਨਾਮ ਕਿੱਦਾਂ ਦਾ ਹੋਊਗਾ। ਅਸੀਂ ਤਾਂ ਨਾਮ ਨੂੰ ਬਹੁਤ ਛੋਟਾ ਸਮਝਿਆ ਹੋਇਆ, ਪਰ ਨਾਮ ਉਹਦਾ ਬਹੁਤ ਉੱਚਾ, ਅੰਮ੍ਰਿਤ ਰਸ ਨਾਲ ਭਰਿਆ ਹੋਇਆ। ਜਿਹਨੇ ਚੱਖ ਲਿਆ ਤੇ ਜਨ ਤ੍ਰਿਪਤ ਗਏ, ਉਹ ਜੀਵ ਰੱਜ ਗਏ, ਹਮੇਸ਼ਾ ਹਮੇਸ਼ਾ ਲਈ ਤ੍ਰਿਪਤ ਹੋ ਗਏ। ਜੇ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤੇ ਪਿਆਰ। ਹੁਣ ਦੇਖੋ ਗੱਲ ਕੀਤੀ ਜਿੱਥੇ ਉਹ ਵਾਹਿਗੁਰੂ ਠਾਕੁਰ ਹੁੰਦਾ ਮਾਲਕ ਖਸਮ ਵਾਹਿਗੁਰੂ, ਤੇ ਸੋ ਪ੍ਰਸੰਨ ਭਇਓ, ਬਹੁਤ ਖੁਸ਼ ਹੁੰਦਾ ਜਿਹਦੇ ਉੱਤੇ ਸਤ ਸੰਗਤ ਤੇ ਪਿਆਰ। ਉਹਨਾਂ ਜੀਵਾਂ ਨੂੰ ਸਤ ਸੰਗਤ ਦਾ ਪਿਆਰ ਬਖਸ਼ਦਾ। ਉਹਨਾਂ ਦਾ ਸਤ ਸੰਗਤ ਕੈਸੀ ਜਾਣੀ ਜਿੱਥੇ ਏਕੋ ਨਾਮ ਵਖਾਣੀ। ਜਿੱਥੇ ਵਾਹਿਗੁਰੂ ਬਹੁਤ ਖੁਸ਼ ਹੁੰਦਾ ਨਾ, ਉਹਨਾਂ ਨੂੰ ਉਹ ਸੰਗਤ ਦਾ ਪਿਆਰ ਬਖਸ਼ਦਾ। ਬੰਦੇ ਸੰਗਤ ਤੋਂ ਬਿਨਾਂ ਰਹਿ ਨਹੀਂ ਸਕਦੇ। ਇੱਥੋਂ ਹੁਣ ਦੇਖੋ ਸੰਗਤ ਆਈ ਆ, ਕਈਆਂ ਜਣਿਆਂ ਨੂੰ ਮੈਂ ਆਪ ਤਰਲੇ ਲਏ ਹੱਥ ਜੋੜ ਕੇ ਵੀ ਵਾਹਿਗੁਰੂ ਤੁਸੀਂ ਬਜ਼ੁਰਗ ਆ, ਤੁਹਾਡੇ ਕੋਲ ਨਹੀਂ ਜਾਇਆ ਜਾਣਾ, ਤੁਸੀਂ ਰਹਿਣ ਦਿਓ, ਕੀ ਕਰਾਂਗੇ। ਪਰ ਨਹੀਂ, ਇੰਨਾ ਪਿਆਰ। ਕਈਆਂ ਨੂੰ ਇਹ ਵੀ ਆਫਰ ਦਿੱਤੀ ਵੀ ਤੁਹਾਨੂੰ ਬਾਈ ਏਅਰ ਟਿਕਟ ਕਰਾ ਦੇਣੀ, ਤੁਸੀਂ ਸਿੱਧੇ ਚੱਲ ਜਾਓਗੇ, ਜਹਾਜ਼ ਨੂੰ ਸਿਰ 'ਚ ਮਾਰਨਾ ਆ, ਬਹਿਣਾ ਤਾਂ ਸੰਗਤ 'ਚ ਆ, ਸੰਗਤ 'ਚ ਬਹਿ ਕੇ ਵਾਹਿਗੁਰੂ ਕਰਨਾ ਆ। ਜੇ ਠਾਕੁਰ ਸੋ ਪ੍ਰਸੰਨ ਭਇਓ, ਜਿੱਥੇ ਵਾਹਿਗੁਰੂ ਬਹੁਤ ਖੁਸ਼ ਹੁੰਦਾ ਆ, ਸਤ ਸੰਗਤ ਤੇ ਪਿਆਰ, ਸਤ ਸੰਗਤ ਦਾ ਪਿਆਰ ਉਹਨਾਂ ਦੀ ਝੋਲੀ 'ਚ ਪਾਉਂਦਾ ਆ। ਆਪਾਂ ਪੜ੍ਹਦੇ ਨਾ ਪੂਤਾ ਮਾਤਾ ਕੀ ਅਸੀਸ, ਸ਼ਬਦ ਆ ਗੁਰੂ ਪਾਤਸ਼ਾਹ ਦਾ, ਗੁਰੂ ਮਾਂ ਦੀ ਤੈਨੂੰ ਅਸੀਸ ਆ ਪੁੱਤਰਾ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਤੈਨੂੰ ਵਾਹਿਗੁਰੂ ਨਾ ਭੁੱਲੇ, ਤੂੰ ਸਦਾ ਵਾਹਿਗੁਰੂ ਕਰਦਾ ਰਹੇ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਅਸੀਸ ਇੱਕ ਇਹ ਵੀ ਦਿੱਤੀ ਹੈ ਕਿ ਗੁਰੂ ਨਾਨਕ ਤੇਰੇ ਤੇ ਬਹੁਤ ਦਇਆਵਾਨ ਹੋਏ ਤੇ ਤੇਰਾ ਸਤ ਸੰਗਤ ਦੇ ਨਾਲ ਪ੍ਰੀਤ ਬਣ ਜੇ, ਸਤ ਸੰਗਤ ਦੇ ਨਾਲ ਤੇਰਾ ਪਿਆਰ ਬਣ ਜੇ। ਪਿਆਰ ਨਾਲ ਸੰਗਤ ਨਾਲ ਹੋਊਗਾ ਤਾਂ ਬੰਦਾ ਸੰਗਤ 'ਚ ਕਦੇ ਨਹੀਂ ਜਾਂਦਾ, ਭਾਵੇਂ ਵਿਹਲਾ ਬੈਠਾ ਹੋਵੇ ਕਰੇ ਮੱਖੀਆਂ ਮਾਰਦਾ ਰਹੇ, ਉਹ ਨਹੀਂ ਜਾਂਦਾ। ਪਿਆਰ ਹੀ ਹੈ ਨਹੀਂ ਉਹਦਾ ਸੰਗਤ ਨਾਲ। ਕਈ ਮਾਂ ਪਿਓ ਆਪਾਂ ਦੇ ਧੱਕ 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 ਕੇ ਬੱਚਿਆਂ ਨੂੰ ਕਹਿੰਦੇ ਜਾਓ ਬਈ ਚੱਲ ਜਾਓ ਸੰਗਤ 'ਚ ਚੱਲ ਜਾਓ, ਨਹੀਂ ਜਾਂਦੇ। ਕੀ ਕਰ ਲੈਣਗੇ ਫਿਰ ਉੱਥੇ ਹੁਣ? ਜੇ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤੇ ਪਿਆਰ। ਜਿੱਥੇ ਵਾਹਿਗੁਰੂ ਬਹੁਤ ਖੁਸ਼ ਹੁੰਦਾ ਨਾ, ਉਸ ਜੀਵ ਦਾ ਸਤ ਸੰਗਤ ਦੇ ਨਾਲ ਪਿਆਰ ਪੈਂਦਾ ਹੈ। ਉਹਦਾ ਦਿਲ ਕਰਦਾ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਦੇ ਵਿੱਚ ਜਾ ਕੇ ਬੈਠਾ, ਵਾਹਿਗੁਰੂ ਕਰਾਂ, ਵਾਹਿਗੁਰੂ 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 ਕਰਾਂ, ਉਹਦਾ ਪਿਆਰ ਬਣਦਾ। ਜਿੱਥੇ ਉਹ ਵਾਹਿਗੁਰੂ ਬਹੁਤ ਖੁਸ਼ ਹੁੰਦਾ ਹੈ। ਹਰ ਗੁਰੂ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਜਿਹਨੇ ਵਾਹਿਗੁਰੂ ਨੂੰ, ਗੁਰੂ ਨਾਨਕ ਨੂੰ ਪਰਸ ਲਿਆ ਨਾ, ਦੇਖ ਲਿਆ, ਉਹਨੇ ਸਾਰੀ ਕੁਲ ਦਾ ਹੀ ਉਧਾਰ ਕਰਤਾ ਆਪਣੀ ਦਾ। ਔਰ ਇੱਦਾਂ ਹੋਇਆ, ਵਾਸਤਵ ਵਿੱਚ ਇੱਦਾਂ ਹੋਇਆ, ਜਿਹੜੇ ਜਿਹੜੇ ਬੰਦਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਮਿਲੇ, ਉਨ ਆਪ ਤੋਂ ਜੁੜੇ ਹੀ ਬੰਦੇ, ਉਹਨਾਂ ਨੇ ਆਪਣੇ ਸਾਰੇ ਪਰਿਵਾਰ ਜੋੜ ਲਏ ਸਿੱਖੀ ਦੇ ਵਿੱਚ ਲੈਣ ਦੇ। ਗੁਰੂ ਪਾਤਸ਼ਾਹ ਜੇ ਮੰਨ ਲਓ ਗੁਰੂ ਸਾਹਿਬ ਤਿੰਨ ਕਰੋੜ ਨੂੰ ਮਿਲੇ ਨਾ, ਤੇ ਘੱਟੋ ਘੱਟ ਤੀਹ ਕਰੋੜ ਤੋਂ ਚਾਲੀ ਕਰੋੜ ਕਹਿ ਲਓਗੇ ਸਿੱਖੀ ਧਾਰਨ ਕਰਕੇ ਲੋਕ। ਕਿਉਂਕਿ ਜਿਹੜਾ ਗੁਰੂ ਨਾਨਕ ਨੂੰ ਮਿਲਿਆ, ਉਹਨੇ ਜਾ ਕੇ ਉਹ ਚੁੱਪ ਕਰਕੇ ਥੋੜ੍ਹੀ ਬੈਠਾ, ਮੁੜ ਕੇ ਜਾ ਕੇ ਘਰੇ ਜਾ ਕੇ ਸਾਰੇ ਪਰਿਵਾਰ ਨੂੰ, ਕਾਜੀ ਰੁਕਨਦੀਨ ਨੂੰ ਜਾਂ ਹੋਰ ਜਿਹੜੇ ਆਪ ਜੀਵਨ ਹੀ, ਜਦੋਂ ਗੁਰੂ ਪਾਤਸ਼ਾਹ ਉਹਨਾਂ ਨੂੰ ਮਿਲੇ ਆ, ਸਾਰੀ ਗੱਲਬਾਤ ਹੋਈ, ਗੁਰੂ ਪਾਤਸ਼ਾਹ ਮੱਕੇ ਮਦੀਨੇ ਗਏ, ਸਾਰੀ ਗੱਲਬਾਤ ਹੋਈ, ਉੱਥੇ ਉਹਨਾਂ ਨੇ ਦਰਸ਼ਨ ਕੀਤੇ, ਗੁਰੂ ਪਾਤਸ਼ਾਹ ਦੇ ਵਿਚਾਰਾਂ ਕੀਤੀਆਂ, ਤਾਂ ਗੁਰੂ ਪਾਤਸ਼ਾਹ ਕੋਲੋਂ ਦਾਤ ਲੈ ਲਈ, ਉਹਨਾਂ ਨਾਮ ਦੀ ਦਾਤ ਲੈ ਲਈ, ਸਾਰੇ ਪਰਿਵਾਰ ਨੂੰ ਵੀ ਨਾਮ ਦੀ ਦਾਤ। ਅੱਜ ਵੀ ਜਿਹੜੀ ਕਾਬਲ ਤੋਂ ਸੰਗਤ ਆਉਂਦੀ, ਕਿੱਥੋਂ ਆਉਂਦੀ? ਕਾਬਲ ਤਾਂ ਸਿੱਖ ਹੈ ਨਹੀਂ। ਜਦੋਂ ਗੁਰੂ ਨਾਨਕ ਪਾਤਸ਼ਾਹ ਆਏ ਧਰਤੀ ਦੇ ਵਿੱਚ ਰਹੇ, ਉਦੋਂ ਤਾਂ ਆਪਾਂ ਦੇਖਦੇ ਹਾਂ ਜਾਂ ਜੋਗੀ ਹੀ ਜਾਂ ਹਿੰਦੂ ਲੋਕ ਹੀ ਜਾਂ ਮੁਸਲਮਾਨ ਹੀ, ਸਿੱਖ ਤਾਂ ਉਦੋਂ ਹੈ ਹੀ ਨਹੀਂ। ਸਿੱਖ ਕੌਣ ਸੀ? ਜਿਨ੍ਹਾਂ ਨੇ ਸਿੱਖਿਆ ਲਈ ਗੁਰੂ ਪਾਤਸ਼ਾਹ ਦੀ, ਜਿਨ੍ਹਾਂ ਨੇ ਸਿੱਖਿਆ ਗੁਰੂ ਨਾਨਕ ਕੋਲੋਂ। ਕੀ ਸਿੱਖਿਆ? ਭਗਤੀ ਕਰਨੀ ਸਿੱਖੀ ਜਿਨ੍ਹਾਂ ਨੇ, ਵਾਹਿਗੁਰੂ ਨਾਲ ਜੁੜਨਾ ਸਿੱਖਿਆ ਜਿਨ੍ਹਾਂ ਨੇ, ਰੱਬ ਦੇ ਮਿਲਾਪ ਦਾ ਰਾਹ ਗੁਰੂ ਨਾਨਕ ਕੋਲੋਂ ਸਮਝਿਆ ਜਿਨ੍ਹਾਂ ਨੇ, ਉਹ ਸਿੱਖ ਕਹਾਏ। ਅੱਜ ਵੀ ਕਈ ਮੇਰੇ ਵਰਗੇ ਭੁਲੇਖੇ 'ਚ ਹੀ ਰਹਿ ਜਾਣਗੇ ਵੀ ਪੱਗ ਬੰਨ੍ਹੀ ਹੋਈ ਹੈ, ਦਾੜ੍ਹੀ ਰੱਖੀ ਹੋਈ, ਅਸੀਂ ਸਿੱਖਾਂ ਘਰ ਜੰਮੇ ਅਸੀਂ ਸਿੱਖ ਹਾਂ, ਪਰ ਉਹਨਾਂ ਸਿੱਖਿਆ ਹੀ ਕੁਛ ਨਹੀਂ ਗੁਰੂ ਨਾਨਕ ਕੋਲੋਂ, ਨਾਮ ਦੀ ਦਾਤ ਹੀ ਨਹੀਂ ਲਈ, ਵਾਹਿਗੁਰੂ ਕਰਦੇ ਨਹੀਂ, ਕੀ ਉਹਨਾਂ ਨੂੰ ਸਿੱਖ ਕਹਾਂਗੇ ਆਪਾਂ? ਸਿੱਖ ਹੀ ਨਹੀਂ ਰਹੇ ਕੁਛ। ਸਿੱਖੋ ਜਿਹੜਾ ਸਿੱਖਿਆ ਗੁਰੂ ਪਾਤਸ਼ਾਹ ਕੋਲੋਂ। ਗੁਰੂ ਪਾਤਸ਼ਾਹ ਨੂੰ ਤਾਂ ਕੋਈ ਮਤਲਬ ਨਹੀਂ ਕੌਣ ਕਿਹੜੀ ਜਾਤ ਦਾ ਆ, ਕੌਣ ਕਿਹੜੇ ਧਰਮ ਦਾ ਆ, ਕੌਣ ਕਿੱਧਰੋਂ ਆ ਰਿਹਾ, ਕੋਈ ਕਿਸੇ ਨਾਲ ਫਰਕ ਤਾਂ ਨਹੀਂ ਕੀਤਾ, ਵਿਤਕਰਾ ਤਾਂ ਨਹੀਂ ਕੀਤਾ ਗੁਰੂ ਪਾਤਸ਼ਾਹ ਨੇ ਕਿ ਮੈਂ ਮਤਲਬ ਸਿੱਖਾਂ ਦਾ ਹੀ ਗੁਰੂ ਹਾਂ ਤੇ ਮੈਂ ਤੇ ਤੁਹਾਨੂੰ ਨਹੀਂ ਦੱਸਣਾ। ਘਰੇ ਚੱਲ ਚੱਲ ਕੇ ਗਏ, ਸਾਰਿਆਂ ਦੇ ਘਰੇ ਗਏ, ਕਿੱਥੋਂ ਤੱਕ ਈਰਾਨ, ਇਰਾਕ, ਬਗਦਾਦ, ਕਿੱਥੋਂ ਤੱਕ ਗਏ। ਇੱਧਰ ਆਪਾਂ ਦੇਖੀਏ ਤੇ ਗੁਰੂ ਪਾਤਸ਼ਾਹ ਪ੍ਰਯਾਗਰਾਜ ਤਾਂ ਬਨਾਰਸ ਤੇ ਸਭ ਜਗ੍ਹਾ 'ਤੇ ਗਏ ਗੁਰੂ ਪਾਤਸ਼ਾਹ, ਕਿੱਥੇ ਨਹੀਂ ਗਏ। ਸ਼੍ਰੀਲੰਕਾ ਤੱਕ ਗਏ ਗੁਰੂ ਪਾਤਸ਼ਾਹ, ਉਹ ਅਸਾਮ ਤੱਕ ਗਏ ਗੁਰੂ ਪਾਤਸ਼ਾਹ, ਚਾਈਨਾ 'ਚ ਗਏ ਆ, ਸਭ ਜਗ੍ਹਾ 'ਤੇ ਗਏ ਆ। ਜਿੱਥੇ ਜਿੱਥੇ ਵੀ ਗਏ ਆ ਨਾ, ਅੱਜ ਤੱਕ ਵੀ ਉੱਥੋਂ ਉੱਥੋਂ ਗੁਰੂ ਨਾਨਕ ਦੇ ਸ਼ਬਦ, ਉਹ ਗੁਰਬਾਣੀ ਦੀ ਮਹਿਕ ਆ ਜਿਹੜੀ ਹੁਣ ਵੀ ਆਉਂਦੀ ਹੈ। ਜਿੱਥੇ ਜਿੱਥੇ ਗੁਰੂ ਪਾਤਸ਼ਾਹ ਸ਼ਬਦ ਨਾਲ ਜੋੜ ਕੇ ਆਏ, ਪੀੜ੍ਹੀਆਂ ਤੱਕ ਜੁੜੇ ਰਹੇ, ਪੀੜ੍ਹੀਆਂ ਤੱਕ। ਜਿਹੜਾ ਵਾਹਿਗੁਰੂ ਕਰਦੇ ਸੁਰਤੀ ਲੱਗਦੀ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਨਾ ਦੱਸਿਆ ਹੋਊਗਾ ਕਿ ਵਾਹਿਗੁਰੂ ਕਰੋ, ਸੁਰਤੀ ਲਾਓ। ਜਿਨ੍ਹਾਂ ਨੇ ਗੁਰੂ ਨਾਨਕ ਦੀ ਬਾਣੀ ਪੜ੍ਹੀ, ਵਿਚਾਰੀ, ਇੰਨੇ ਉੱਚੇ ਅਸੂਲ ਗੁਰੂ ਨਾਨਕ ਦੇ ਜਿਨ੍ਹਾਂ ਨੇ ਮਤਲਬ ਪੜ੍ਹੇ ਤੇ ਅਪਣਾਏ। ਤਾਂ ਤੁਸੀਂ ਇਹ ਸੋਚ ਕੇ ਦੇਖੋ, ਜਦੋਂ ਇਤਿਹਾਸ ਮੈਂ ਵੀ ਪੜ੍ਹਿਆ, ਹਿਸਟਰੀ ਤੇ ਸਾਰਿਆਂ ਨੇ ਪੜ੍ਹੀ ਆ, ਪਹਿਲਾਂ ਦੀ ਹਿਸਟਰੀ ਦੇਖੀ ਤੇ ਕਿੱਦਾਂ ਦੀ ਸੀ, ਕੋਈ ਸਮਾਜਿਕ ਤਾਣਾ ਬਾਣਾ ਕਿੱਦਾਂ ਦਾ ਸੀ, ਉਹ ਅੱਜ ਕਿੰਨਾ ਨਿਖਾਰ ਆ ਉਹਦੇ ਵਿੱਚ। ਬਹੁਤ ਨੱਬੇ ਪਰਸੈਂਟ ਤੋਂ ਜ਼ਿਆਦਾ ਪ੍ਰਭਾਵਿਤ ਆ ਗੁਰੂ ਪਾਤਸ਼ਾਹ ਦੀਆਂ ਸਿੱਖਿਆ ਤੋਂ ਅੱਜ ਦਾ ਸਮਾਜ ਵੀ।
ਭਾਵੇਂ ਕਿ ਹੁਣ ਆਪਾਂ ਦੇਖਦੇ ਹਾਂ ਥੋੜ੍ਹਾ ਬਹੁਤਾ ਲੱਚਰਪੁਣਾ ਜਾਂ ਗਾਣਿਆਂ ਗੁਣਿਆਂ ਟੀ ਵੀ ਨੇ ਥੋੜ੍ਹਾ ਬਹੁਤਾ ਮਾਹੌਲ ਵਿਗਾੜਿਆ ਆ, ਪਰ ਬਹੁਤ ਜਿਹੜਾ ਬੇਸ ਆ ਨਾ ਉਹ ਹਲੇ ਵੀ ਸਿੱਖੀ ਦੇ ਉੱਤੇ ਟਿਕਿਆ ਹੋਇਆ ਆ ਅੱਜ ਦੇ ਸਮਾਜ ਦਾ। ਸੋ ਇਹ ਇਹ ਗੁਰੂ ਪਾਤਸ਼ਾਹ ਦੀ ਦੇਣ ਹੀ ਆ ਸਾਰੇ ਸੰਸਾਰ ਨੂੰ। ਬਸ ਥੋੜ੍ਹਾ ਜਿਹਾ ਜਿਹੜਾ ਇੱਕ ਅੰਦਰ ਦੁੱਖ ਹੁੰਦਾ ਇਸ ਗੱਲ ਦਾ ਕਿ ਜਿੰਨਾ ਪ੍ਰਚਾਰ ਗੁਰੂ ਸਾਹਿਬਾਨ ਨੇ ਕੀਤਾ ਆ, ਤਾਂ ਗੁਰਸਿੱਖਾਂ ਨੇ ਕੀਤਾ ਹੈ ਕਿ ਅੱਜ ਦੀ ਡੇਟ 'ਚ ਅਸੀਂ ਉਨਾ ਨਹੀਂ ਕਰ ਰਹੇ, ਉਸ ਤਰੀਕੇ ਨਾਲ ਨਹੀਂ ਕਰ ਰਹੇ, ਉਨਾ ਮਤਲਬ ਉਨੀ ਹੁਬਹਾ ਸਾਡੇ ਅੰਦਰ ਹੈ ਨਹੀਂ ਜਿੰਨੀ ਗੁਰੂ ਪਾਤਸ਼ਾਹ ਦੇ ਅੰਦਰ ਸੀ ਨਾ। ਜਿਸ ਤਰੀਕੇ ਨਾਲ ਗੁਰੂ ਪਾਤਸ਼ਾਹ ਕਰਦੇ ਸੀ, ਲਗਾਤਾਰ ਕਰਦੇ ਰਹਿੰਦੇ ਸੀ, ਅਣਥੱਕ ਸੇਵਾ ਕਰਦੇ ਰਹਿੰਦੇ ਸੀ, ਗੁਰਸਿੱਖ ਵੀ ਕਰਦੇ ਰਹਿੰਦੇ ਸੀ। ਭਾਈ ਗੁਰਦਾਸ ਜੀ ਵਰਗੇ ਦੇਖੋ ਕਿੰਨੇ ਕਿੰਨੇ ਸਾਲ ਇੱਥੇ ਆਗਰਾ ਰਹਿ ਕੇ ਗਏ ਭਾਈ ਗੁਰਦਾਸ ਜੀ, ਲਗਾਤਾਰ ਪ੍ਰਚਾਰਕ ਸੈਂਟਰ ਹੀ ਪੂਰੀ ਜ਼ਿੰਮੇਵਾਰੀ ਸੰਭਾਲੀ ਅਤੇ ਸਾਰੇ ਪਾਸੇ ਮਤਲਬ ਸਾਰਾ ਸਮਾਂ ਦੇ ਦਿੱਤਾ ਉਹਨਾਂ ਨੇ। ਸਮਾਂ ਹੀ ਹੁੰਦਾ ਸਾਡੇ ਕੋਲ, ਹੋਰ ਕੀ ਹੈ, ਇਹ ਵੀ ਵਾਹਿਗੁਰੂ ਦਾ ਦਿੱਤਾ ਹੋਇਆ, ਸਾਰਾ ਸਮਾਂ ਹੀ ਦੇ ਦਿੱਤਾ, ਸਾਰਾ ਜੀਵਨ ਹੀ ਦੇ ਦਿੱਤਾ, ਸਭ ਤੋਂ ਕੀਮਤੀ ਤਾਂ ਸਮਾਂ ਹੀ ਆ ਸਾਡੇ ਕੋਲ। ਸੋ ਦੇ ਤਾਂ ਸਾਰੀ ਉਮਰ ਭਾਈ ਗੁਰਦਾਸ ਜੀ ਨੇ ਜਾਂ ਹੋਰ ਕਿੰਨੇ ਗੁਰਸਿੱਖਾਂ ਨੇ ਉਸ ਤਰੀਕੇ ਨਾਲ ਪ੍ਰਚਾਰ ਕੀਤਾ, ਅਸੀਂ ਉਸ ਤਰੀਕੇ ਨਾਲ ਕਰ ਨਹੀਂ ਰਹੇ, ਕਰ ਨਹੀਂ ਪਾ ਰਹੇ। ਸੋ ਪਰ ਕਰਨਾ ਚਾਹੀਦਾ। ਸੋ ਪੰਜਵੇਂ ਪਾਤਸ਼ਾਹ ਦੇ ਇਹ ਤਿੰਨ ਸੋਈਏ ਸੋਈਆਂ ਦੇ ਵਿਚਾਰ ਸੀ, ਜਿਹਦੇ ਵਿੱਚ ਗੁਰੂ ਪਾਤਸ਼ਾਹ ਨੇ ਵਾਹਿਗੁਰੂ ਦੀਆਂ ਸਿਫਤਾਂ ਕੀਤੀਆਂ, ਗੁਰੂ ਨਾਨਕ ਦੀਆਂ ਸਿਫਤਾਂ ਕੀਤੀਆਂ। ਗੁਰੂ ਨਾਨਕ ਨੂੰ ਜਿਹਨੇ ਦੇਖ ਲਿਆ, ਪਰਸ ਲਿਆ, ਉਹਨੇ ਆਪਣੀਆਂ ਕੁਲਾਂ ਤਾਰਤੀਆਂ, ਉਹ ਆਪ ਵੀ ਤਰ ਗਿਆ, ਉਹ ਜੰਮਣ ਮਰਨ ਤੋਂ ਰਹਿਤ ਹੋ ਗਿਆ। ਆਹੋ ਗੁਰੂ ਨਾਨਕ ਵਾਹਿਗੁਰੂ, ਗੁਰੂ ਨਾਨਕ ਵਾਹਿਗੁਰੂ ਆ। ਸੋ ਪੰਜਵੇਂ ਪਾਤਸ਼ਾਹ ਇਹ ਗੱਲ ਕਹਿ ਰਹੇ ਆ। ਅਤੇ ਆਪਾਂ ਹੁਣ ਤੁਸੀਂ ਦੇਖ ਲਓ, ਸੋ ਕਿੰਨਾ ਜ਼ੋਰ ਲੱਗਾ ਪਿਆ ਹੋਇਆ ਕਿ ਪ੍ਰਚਾਰਕ ਗੁਰੂ ਨਾਨਕ ਨੂੰ ਆਮ ਬੰਦਾ ਦੱਸਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਸਰੀਰ ਦੱਸਣ ਦੀ ਕੋਸ਼ਿਸ਼ ਕਰਦੇ ਆ। ਗੁਰੂ ਨਾਨਕ ਸਰੀਰ ਨਹੀਂ ਆ, ਵਾਹਿਗੁਰੂ ਆ, ਜੋਤ ਆ, ਪ੍ਰਕਾਸ਼ ਆ, ਨਿਰੰਕਾਰ ਆ, ਆਕਾਰ ਆ। ਨਿਰੰਕਾਰ ਆਕਾਰ ਬਣਾਇਆ, ਨਿਰੰਕਾਰ ਨੇ ਆਕਾਰ ਬਣਾਇਆ ਸਾਰੇ ਸੰਸਾਰ ਨੂੰ ਸਮਝਾਉਣ ਵਾਸਤੇ। ਸੋ ਗੁਰੂ ਪਾਤਸ਼ਾਹ ਨੂੰ ਅਰਦਾਸ ਕਰੀਏ, ਗੁਰੂ ਪਾਤਸ਼ਾਹ, ਔਰ ਸਾਡੀ ਇਹ ਤਰਾਸਦੀ ਆ ਦੇਖੋ ਸਿੱਖ ਕੌਮ ਦੀ ਕਿ ਕੌਣ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾ। ਵਿਸਾਖੀ ਤੇ ਚਲੋ ਆਪਾਂ ਕਰ ਰਹੇ ਹਾਂ, ਵਿਸਾਖੀ ਹੈ ਵੀ ਆ ਖਾਲਸੇ ਦਾ ਸਾਜਾ। ਗੁਰੂ ਨਾਨਕ ਪਾਤਸ਼ਾਹ ਤੋਂ ਸਿੱਖੀ ਸ਼ੁਰੂ ਹੋ ਰਹੀ ਆ, ਸਾਡੇ ਸਭ ਤੋਂ ਵੱਡੇ ਗੁਰੂ ਆ ਜੇ ਆਪਾਂ ਕਹਿ ਲਈਏ, ਸਭ ਤੋਂ ਵੱਡਾ ਗੁਰਪੁਰਬ ਆ, ਅਸੀਂ ਉਹ ਕੱਤੇ 'ਚ ਜਾ ਕੇ ਮਨਾਵਾਂਗੇ। ਮਤਲਬ ਅਸੀਂ ਆਪਣੇ ਗੁਰੂ ਪਾਤਸ਼ਾਹ ਦਾ ਗੁਰਪੁਰਬ ਠੀਕ ਦਿਨਾਂ 'ਤੇ ਨਹੀਂ ਮਨਾ ਸਕਦੇ, ਹੋਰ ਅਸੀਂ ਕੀ ਕਰ ਲੈਣਾ, ਕੀ ਕਰ ਲਾਂਗੇ ਦੱਸੋ? ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਸਾਡੇ ਗੁਰੂ ਪਾਤਸ਼ਾਹ ਦਾ ਅਸੀਂ ਠੀਕ ਦਿਨ 'ਤੇ ਨਹੀਂ ਮਨਾ ਸਕਦੇ ਤੇ ਪ੍ਰਚਾਰ ਨਹੀਂ ਕਰ ਸਕਦੇ ਇਸ ਗੱਲ ਦਾ, ਸਾਰੇ ਉਹਦੇ ਵਿੱਚ ਆ ਜਾਣੇ ਆ। ਸੋ ਫਿਰ ਸਾਡਾ ਰੌਲਾ ਐਡਾ ਰੌਲਾ ਪਾਇਆ ਹੋਇਆ ਕਾਹਦੇ ਕੰਮ ਦਾ ਆ?
ਬਾਬਾ ਗੁਰੂ ਪਾਤਸ਼ਾਹ ਨੇ ਸਾਰੇ ਸੰਸਾਰ ਨੂੰ ਜਗਾਤਾ, ਵਾਹਿਗੁਰੂ ਨਾਲ ਜੋੜ। ਅੰਮ੍ਰਿਤਧਾਰੀ ਗੁਰਸਿੱਖ ਰਹਿਤਵਾਨ ਜਿਹੜੇ ਭਗਤੀ ਕਰਦੇ ਆ, ਜਿਹੜੇ ਅੰਦਰੋਂ ਜਗੇ ਹੋਏ ਆ, ਕਿੰਨੇ ਅੱਜ ਦੇ ਹਜ਼ਾਰਾਂ ਲੱਖਾਂ। ਸਾਡਾ ਵੀ ਤਾਂ ਕੁਝ ਫਰਜ਼ ਬਣਦਾ ਕਿ ਅਸੀਂ ਵੀ ਪ੍ਰ- ਪ੍ਰਚਾਰ ਕਰਕੇ ਕਮ ਸੇ ਕਮ ਦੱਸ ਹੀ ਦਈਏ ਲੋਕਾਂ ਨੂੰ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।